ਆਓ ਜੀ।
ਸੋ ਆਪਾਂ ਸ਼ਰਧਾਂਜਲੀ ਭੇਟ ਕਰਨੀ ਆ ਕਿਸਾਨ ਸਾਥੀਆਂ ਨੂੰ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ 2 ਮਿੰਟ ਖੜੇ ਹੋ ਕੇ ਉਹਨਾਂ ਸ਼ਹੀਦ ਸਾਥੀਆਂ ਨੂੰ ਸ਼ਰਧਾਂਜਲੀ। ਸ਼ਹੀਦ ਸਾਥੀ ਅਮਰ ਰਹਿਣ, ਸ਼ਹੀਦ ਸਾਥੀ ਅਮਰ ਰਹਿਣ। ਸ਼ਹੀਦ ਸਾਥੀਆਂ ਨੂੰ ਲਾਲ ਸਲਾਮ। ਜ਼ਿੰਦਗੀਆਂ ਲਾ ਕੇ ਕਰਾਂਗੇ ਪੂਰੇ, ਜ਼ਿੰਦਗੀਆਂ ਲਾ ਕੇ ਕਰਾਂਗੇ ਪੂਰੇ। ਲਾਲ ਸਲਾਮ, ਲਾਲ ਸਲਾਮ। ਪਹਿਰਾ ਦਿਆਂ ਮੈਂ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪਹਿਲੇ ਬੁਲਾਰੇ ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਸਾਥੀ ਬਲਵਿੰਦਰ ਸਿੰਘ ਜੀ ਸਟੇਜ ਤੇ ਆ ਜਾਣ 5 ਮਿੰਟ ਲਈ। ਉਹਨਾਂ ਤੋਂ ਅਗਲੇ ਬੁਲਾਰੇ ਸਾਥੀ ਦਲਜੀਤ ਸਿੰਘ ਜੀ ਮਨਾਵਾ, ਆਲ ਇੰਡੀਆ ਕਿਸਾਨ ਫੈਡਰੇਸ਼ਨ, ਉਹਨਾਂ ਦਾ ਵੀ ਟਾਈਮ 5 ਮਿੰਟ। ਸੋ ਬੇਨਤੀ ਹੈ ਬਲਵਿੰਦਰ ਸਿੰਘ ਜੀ, ਮਾਝਾ ਕਿਸਾਨ ਸੰਘਰਸ਼ ਕਮੇਟੀ ਦੇ ਸਾਥੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ, ਜਿਹੜਾ ਬਹੁਤ ਤਗੜਾ ਅੱਜ 19ਵੇਂ ਦਿਨ ਵਿੱਚ delhi 'ਚ ਸੰਘਰਸ਼ ਵਿੱਚ ਜਿਹੜਾ ਤੁਸੀਂ ਵੀਰੋ ਬਹੁਤ ਤਗੜਾ ਸਾਥ ਦਿੱਤਾ, ਕਿਸਾਨ ਵੀਰਾਂ ਨੇ, ਸਾਡੇ ਮਜ਼ਦੂਰ ਵੀਰਾਂ ਨੇ, ਸਾਡੇ ਹਰ ਵਰਗ, ਮੈਂ ਹੁਣ ਕਹਿ ਸਕਦਾ ਕਿ ਪੂਰੇ ਭਾਰਤ ਦੇ ਜਿੰਨੇ ਵੀ ਵਰਗ ਆ ਸਾਰੇ ਇੱਥੇ, ਜਿਨ੍ਹਾਂ ਦਾ ਬਹੁਤ ਤਗੜਾ ਸਹਿਯੋਗ ਆ, ਜਿਨ੍ਹਾਂ ਦਾ ਬਹੁਤ ਤਗੜਾ ਸਾਥ ਆ, ਤੇ ਸਾਡੇ ਜਿਹੜੇ ਵੀਰਾਂ ਨੇ ਬਹੁਤ ਤਗੜੀਆਂ ਸੇਵਾ, ਲੰਗਰ, ਕੋਈ ਇਹੋ ਜਿਹੀ ਵਿਵਸਥਾ ਰਹਿਣ ਨਹੀਂ ਦਿੱਤੀ, ਕੱਪੜਾ, ਕੰਬਲ, ਜਿਹੜੀਆਂ ਚੀਜ਼ਾਂ ਨਹੀਂ ਇੱਥੇ ਪਹੁੰਚੀਆਂ, ਸਾਰੀਆਂ ਸੰਸਥਾ ਦਾ ਤੇ ਸਾਰੇ ਕਿਸਾਨ ਸਾਥੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਭਰਾਓ, ਲੜਾਈ ਤੁਸੀਂ ਜਿੱਤ ਕੇ ਜਾਣਾ। ਅਸੀਂ ਆਸ ਕਰਦੇ ਹਾਂ ਕਿ ਜਿਹੜਾ ਤੁਸੀਂ ਤਿੰਨਾਂ ਮਹੀਨਿਆਂ ਤੋਂ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਸ਼ਾਂਤੀ ਨਾਲ ਲੜਾਈ ਲੜੀ ਆ, ਇਸੇ ਤਰ੍ਹਾਂ ਹੀ ਆਪਾਂ ਲੜਾਈ ਭਰਾਓ ਜਿੱਤਣੀ ਆ, ਕਿਉਂਕਿ ਇਹ ਲੜਾਈ ਸਾਡੀ ਢਿੱਡ ਦੀ ਆ, ਇਹ ਲੜਾਈ ਸਾਡੀ ਰੋਟੀ ਦੀ ਆ, ਇਹ ਲੜਾਈ ਸਾਡੀ ਜ਼ਮੀਨ ਦੀ ਆ, ਇਹ ਲੜਾਈ ਸਾਡੇ ਆਉਣ ਵਾਲੇ ਭਵਿੱਖ ਦੀ ਆ, ਸਾਡੇ ਬੱਚਿਆਂ ਦੀ ਆ, ਸਾਡੀ ਪੱਗ ਦੀ ਆ, ਕਿਉਂਕਿ ਇਹ ਲੜਾਈ ਜਿਹੜੀ ਆ, ਇਹ ਜ਼ਾਲਮ ਸਰਕਾਰ ਜਿਹੜੀ ਆ ਵੇਲੇ ਟਸ ਤੋਂ ਮਸ ਨਹੀਂ ਹੋਣ ਡਈ, ਜਿਹਨੂੰ ਕੋਈ ਪਰਵਾਹ ਨਹੀਂ ਕਿ ਇਹ ਜਿਹੜੀ ਇੰਨੀ ਠੰਡ ਵਿੱਚ ਮੇਰੀਆਂ ਭੈਣਾਂ, ਮੇਰੀਆਂ ਮਾਤਾ ਤੇ ਮੇਰੇ ਬਜ਼ੁਰਗ ਤੇ ਨੌਜਵਾਨ ਸਾਥੀ ਇਹ ਸਰਕਾਰ ਦਾ ਪਿੱਟ ਸਿਆਪਾ ਕਰਨ ਡਏ ਆ, ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਣ ਡਈ। ਹਾਲਾਂਕਿ ਵੱਡੀਆਂ ਵੱਡੀਆਂ ਚਾਲਾਂ ਚੱਲੀਆਂ ਜਾ ਰਹੀਆਂ ਵਾ ਤੇ ਇਹ ਜਿਹੜਾ ਐਜੀਟੇਸ਼ਨ ਵਾ, ਜਿਹੜਾ ਇਹ ਅੰਦੋਲਨ ਵਾ, ਇਹ ਅੰਦੋਲਨ ਦੇ ਵਿੱਚ ਕੋਈ ਨਾ ਕੋਈ ਇਹਦਾ ਰੁਖ ਬਦਲਿਆ ਜਾਵੇ। ਪਰ ਭਰਾਓ, ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਸਾਥੀਓ, ਮੇਰੇ ਦੋਸਤੋ, ਮੇਰੇ ਕਿਸਾਨ ਵੀਰੋ, ਜਿਹੜਾ ਤੁਸੀਂ ਅੰਦੋਲਨ 3 ਮਹੀਨੇ ਬਹੁਤ ਹੀ ਸ਼ਾਂਤੀ ਨਾਲ ਲੜਿਆ ਵਾ, ਕਿਉਂਕਿ ਸਾਡੀ ਲੜਾਈ ਜਿਹੜੀ ਆ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਗੀ। ਸਾਡੀ ਲੜਾਈ ਆ ਸ਼ਾਂਤੀ ਦੇ ਨਾਲ ਆਪਣੇ ਹੱਕ ਵਾ, ਵੀ ਸਾਡੇ ਹੱਕ। ਇਹ ਭਰਾਓ, ਇਹ ਸਰਕਾਰ ਏਡੀ ਜ਼ਾਲਮ ਆ ਕਿ ਧੱਕੇ ਨਾਲ ਹੀ ਇਹ ਲੋਕਾਂ ਧੱਕੇ ਨਾਲ ਸਾਡੇ ਕਿਸਾਨ ਸਾਥੀਆਂ ਨੂੰ ਤੇ ਜਿੰਨੇ ਵੀ ਬੁੱਧੀਵਾਨ ਜੀਵਨ ਆ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਇਹ ਜਿਹੜੇ ਬਿੱਲ ਲਿਆਂਦੇ ਆ ਇਹ ਤੁਹਾਡੇ ਫਾਇਦੇਮੰਦੀ ਆ। ਉਹ ਭਰਾਓ, ਅਸੀਂ ਤੇ ਜਦੋਂ ਕਹਿਣਾ ਚਾਹੁੰਦੇ ਹੀ ਨਹੀਂ, ਸਾਡਾ ਜੋ ਅੱਗੇ ਚੱਲਦਾ ਉਹ ਚੱਲਦਾ ਰਹਿਣ ਦਿਓ। ਜੇ ਸਾਨੂੰ ਕੋਈ ਫਾਇਦਾ ਦੇਣਾ ਹੀ।